ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਜੇਕਰ ਤੁਸੀਂ ਵੀ ਡ੍ਰਾਈਵਿੰਗ ਟੈਸਟ ਦੇਣ ਦਾ ਇੰਤਜ਼ਾਰ ਕਰ ਰਹੇ ਹੋ ਤਾਂ ਹੁਣੇ ਬੁੱਕ ਕਰੋ, ਕਿਉਂਕਿ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਸਮਾਂ ਲੱਗ ਰਿਹਾ ਹੈ ਇਸ ਡ੍ਰਾਈਵਿੰਗ ਟੈਸਟ ਦੀ ਬੁਕਿੰਗ ਦੇ ਲਈ। ਜੀ ਹਾਂ, ਹੁਣ ਤਕਰੀਬਨ ਦੋ ਮਹੀਨੇ ਦਾ ਸਮਾਂ ਡ੍ਰਾਈਵਿੰਗ ਟੈਸਟ ਦੀ ਬੁਕਿੰਗ ਤੋਂ ਬਾਅਦ ਟੈਸਟ ਵਾਲੇ ਦਿਨ ਤੇ ਲੱਗ ਰਿਹਾ ਹੈ। ਜਾਣਕਾਰੀ ਦੇ ਮੁਤਾਬਿਕ ਫੁੱਲ ਡ੍ਰਾਈਵਿੰਗ ਟੈਸਟ ਦੇ ਲਈ ਪੰਤਾਲੀ ਦਿਨ ਦਾ ਸਮਾਂ ਲੱਗ ਰਿਹਾ, ਉੱਥੇ ਰੈਸਟ੍ਰਿਕਟਡ ਦੇ ਲਈ ਤਰਵੰਜਾ ਦਿਨ ਦਾ ਸਮਾਂ ਲੱਗ ਰਿਹਾ ਹੈ। ਕਈ ਜਗ੍ਹਾਵਾਂ ਤੇ ਇੱਥੇ ਇਹ ਦੋ ਮਹੀਨੇ ਤੋਂ ਵੀ ਵੱਧ ਦਾ ਸਮਾਂ ਹੈ। ਕੈਂਟਰਬਰੀ ਦੇ ਵਿੱਚ ਇਕਾਹਠ ਦਿਨ ਦਾ ਸਮਾਂ ਐਵਰੇਜ ਦੇਖਿਆ ਗਿਆ ਹੈ। ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕੀ ਆਪਣੀ ਤਿਆਰੀ ਤੋਂ ਪਹਿਲਾਂ ਹੀ ਟੈਸਟ ਬੁੱਕ ਕਰ ਰਹੇ ਨੇ। ਇੱਥੇ ਵੀ ਦੱਸ ਜਾਣੇ ਕਿ ਅਕਤੂਬਰ ਮਹੀਨੇ ਦੇ ਵਿੱਚ ਸਰਕਾਰ ਦੇ ਵੱਲੋਂ ਰੀਸਿਟ ਦੀ ਫੀਸ ਵੇਵ ਕਰ ਦਿੱਤੀ ਗਈ ਸੀ, ਯਾਨੀ ਕਿ ਟੈਸਟ ਦੇਣ ਦੇ ਲਈ ਸਿਰਫ ਇੱਕੋ ਵਾਰ ਫੀਸ ਭਰਨੀ ਪੈਣੀ ਹੈ। ਜੇਕਰ ਉਹ ਫੇਲ ਹੋ ਜਾਂਦੇ ਨੇ ਤਾਂ ਦੁਬਾਰਾ ਫੀਸ ਭਰਨ ਦੀ ਜ਼ਰੂਰਤ ਨਹੀਂ ਹੈ। ਉਧਰ ਨਾਰਥ ਸ਼ੋਰ ਦੇ ਡਰਾਈਵਰ ਇੰਸਟ੍ਰਕਟਰ ਦੇ ਮੁਤਾਬਿਕ ਇਸ ਦਾ ਲਾਹਾ ਲੈਂਦੇ ਹੋਏ ਉਹ ਲੋਕ ਵੀ ਟੈਸਟ ਬੁੱਕ ਕਰ ਦਿੰਦੇ ਨੇ ਜਿਨ੍ਹਾਂ ਨੂੰ ਡਰਾਈਵਿੰਗ ਚੰਗੀ ਤਰ੍ਹਾਂ ਨਹੀਂ ਆਉਂਦੀ ਜਾਂ ਜਿਨ੍ਹਾਂ ਦੀ ਤਿਆਰੀ ਨਹੀਂ ਹੁੰਦੀ, ਜੋ ਕਿ ਸਰਾਸਰ ਗਲਤ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਨੂੰ ਡਰਾਈਵਿੰਗ ਆਉਂਦੀ ਹੈ ਤੇ ਟੈਸਟ ਦੇਣਾ ਹੁੰਦਾ, ਉਹਨਾਂ ਨੂੰ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਜ਼ਿਆਦਾਤਰ ਲੋਕ ਉਦੋਂ ਹੀ ਟੈਸਟ ਬੁੱਕ ਕਰਨ ਜਦੋਂ ਉਹਨਾਂ ਦੀ ਤਿਆਰੀ ਹੋਵੇ, ਤਾਂ ਕਿ ਉਹ ਹੋਰ ਤਿਆਰੀ ਕਰਕੇ ਇਸ ਟੈਸਟ ਨੂੰ ਪਹਿਲੀ ਵਾਰ ਦੇ ਵਿੱਚ ਹੀ ਪਾਸ ਕਰ ਸਕਣ।